ਪਠਾਨਕੋਟ ਜ਼ਿਲ੍ਹੇ 'ਚ ਵਿਛੀ ਧੁੰਦ ਦੀ ਚਿੱਟੀ ਚਾਦਰ, ਸੜਕਾਂ ਤੇ ਵਿਜ਼ਿਬਿਲਟੀ ਹੋਈ ਘੱਟ, ਸੜਕ ਹਾਦਸੇ ਵਧਣ ਦਾ ਬਣਿਆ ਖਤਰਾ, ਲੋਕ ਆ ਰਹੇ ਬਿਮਾਰੀਆਂ ਦੀ ਚਪੇਟ 'ਚ। ਸਰਦੀਆਂ ਸ਼ੁਰੂ ਹੁੰਦੇ ਹੀ ਸ਼ੀਤ ਲਹਿਰ ਨੇ ਪੂਰੇ ਉੱਤਰ ਭਾਰਤ ਨੂੰ ਆਪਣੀ ਚਪੇਟ 'ਚ ਲੈ ਲਿਆ ਹੈ ਅਤੇ ਇਹਨਾਂ ਦਿਨੀਂ ਧੁੰਦ ਦੀ ਚਿੱਟੀ ਚਾਦਰ ਵੀ ਹਰ ਪਾਸੇ ਵੇਖਣ ਨੂੰ ਮਿਲ ਰਹੀ ਹੈ, ਜਿਸ ਵਜ੍ਹਾ ਨਾਲ ਅਕਸਰ ਸੜਕੀ ਹਾਦਸੇ ਵੇਖਣ ਨੂੰ ਮਿਲ ਰਹੇ ਹਨ। ਅਜਿਹੇ 'ਚ ਜੇਕਰ ਗੱਲ ਜ਼ਿਲ੍ਹਾ ਪਠਾਨਕੋਟ ਦੀ ਕਰੀਏ ਤਾਂ ਪਠਾਨਕੋਟ ਵਿਖੇ ਵੀ ਧੁੰਦ ਦੀ ਚਿੱਟੀ ਚਾਦਰ ਨੇ ਸ਼ੀਤ ਲਹਿਰ ਨਾਲ ਆਪਣਾ ਪ੍ਰਕੋਪ ਬਣਾਇਆ ਹੋਇਆ ਹੈ, ਜਿਸ ਵਜ੍ਹਾ ਨਾਲ ਸੜਕਾਂ ਤੇ ਵਿਜ਼ਿਬਿਲਟੀ ਸਿਰਫ ਡੇਢ ਸੌ ਮੀਟਰ ਵੇਖਣ ਨੂੰ ਮਿਲ ਰਹੀ ਹੈ। ਅਜਿਹੇ 'ਚ ਵਾਹਨ ਚਾਲਕ ਆਪਣੇ ਵਾਹਨ ਦੀਆਂ ਲਾਈਟਾਂ ਜਗਾ ਵਾਹਨ ਚਲਾ ਰਹੇ ਹਨ, ਜੋ ਸੜਕੀ ਹਾਦਸਿਆਂ ਤੋਂ ਬਚਿਆ ਜਾ ਸਕੇ। ਦੂਜੇ ਪਾਸੇ ਉਸ ਧੁੰਦ ਦਾ ਅਸਰ ਵਪਾਰ ਤੇ ਵੀ ਪੈਂਦਾ ਹੋਇਆ ਦਿਸ ਰਿਹਾ ਹੈ। ਇਸ ਧੁੰਦ ਦੀ ਵਜ੍ਹਾ ਨਾਲ ਗੁੱਜਰ ਸਮਾਜ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਰੋਜ਼ਾਨਾ ਸਵੇਰੇ ਗੁੱਜਰ ਭਾਈਚਾਰੇ ਦੇ ਲੋਕ ਸ਼ਹਿਰਾਂ ਦਾ ਰੁਖ ਕਰ ਲੋਕਾਂ ਤੱਕ ਦੁੱਧ ਪਹੁੰਚਾਉਣ ਦੇ ਲਈ ਧੁੰਦ ਦੀ ਵਜ੍ਹਾ ਨਾਲ ਅਕਸਰ ਗੁੱਜਰ ਭਾਈਚਾਰੇ ਨੂੰ ਵਾਹਨ ਚਲਾਉਣ 'ਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਜਦ ਗੁੱਜਰ ਭਾਈਚਾਰੇ ਅਤੇ ਸਥਾਨਕ ਲੋਕਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਧੁੰਦ ਦੀ ਕਹਿਰ ਦੀ ਵਜ੍ਹਾ ਨਾਲ ਉਹਨਾਂ ਨੂੰ ਕੰਮ ਕਰਨ 'ਚ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਵਾਰ ਧੁੰਦ ਦੀ ਵਜ੍ਹਾ ਨਾਲ ਉਹਨਾਂ ਨਾਲ ਹਾਦਸੇ ਵੀ ਹੋ ਰਹੇ ਹਨ, ਜਿਸ ਵਜ੍ਹਾ ਨਾਲ ਉਹਨਾਂ ਦਾ ਨੁਕਸਾਨ ਹੋ ਰਿਹਾ ਹੈ। ਅਜਿਹੇ 'ਚ ਉਹ ਪਰਮਾਤਮਾ ਅੱਗੇ ਅਰਦਾਸ ਕਰਦੇ ਹੋਏ ਦਿਸੇ ਕਿ ਜਲਦ ਤੋਂ ਜਲਦ ਬਰਸਾਤ ਹੋਵੇ, ਜਿਸ ਨਾਲ ਧੁੰਦ ਤੋਂ ਨਿਜਾਤ ਮਿਲ।
ਹਾਂਜੀ, ਅਸੀਂ ਗੁੱਜਰ ਹੈ, ਮੌਜਦੀਨ ਗੁੱਜਰ, ਪਿੰਡ ਪਠਾਨ ਚੱਕ। ਸਾਨੂੰ ਬਹੁਤ ਜ਼ਿਆਦਾ ਸਮੱਸਿਆ ਇਹ ਆ ਰਹੀ ਹੈ ਵੀ ਧੁੰਦ ਬਹੁਤ ਜ਼ਿਆਦਾ ਪਈ ਹੈ। ਅਸੀਂ ਰੋਡ ਦੇ ਉੱਤੇ ਮੋਟਰਸਾਈਕਲ ਤੇ ਲੈ ਕੇ ਚੜ੍ਹ ਨਹੀਂ ਸਕਦੇ। ਬਹੁਤ ਐਕਸੀਡੈਂਟ ਹੋ ਰਿਹਾ ਔਰ ਸੱਟਾਂ ਲੱਗ ਜਾਂਦੀਆਂ, ਦੁੱਧ ਡੁੱਲ੍ਹ ਜਾਂਦੇ ਆ ਸਾਡੇ। ਤੇ ਧੁੰਦ ਬਹੁਤ ਜ਼ਿਆਦਾ, ਬਾਰਿਸ਼ ਹੋ ਨਹੀਂ ਰਹੀ। ਇਹ ਬਰਸਾਤਾਂ ਹੋਵੇ ਤੇ ਧੁੰਦ ਤੋਂ ਆਜ਼ਾਦ ਹੋਈਏ ਅਸੀਂ, ਲੋਕੀ ਜਿਹੜੇ ਬਿਮਾਰ ਹੋ ਰਹੇ ਆ, ਇਹਨਾਂ ਦਾ ਬਚਾਅ ਹੋ ਜਾਏ।
ਮੇਰਾ ਨਾਮ ਰਿਤਿਸ਼ ਹੈ ਜੀ। ਮੇਰਾ ਫੀਡ ਦਾ ਕੰਮ ਹੈ ਜੀ, ਕੈਟਲ ਫੀਡ ਦਾ। ਮੇਰੀ ਜੰਮੂ ਨੈ- ਅ, ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਤੇ ਸ਼ਾਪ ਹੈ ਜੀ। ਧੁੰਦ ਜਿਹੜੀ ਹੈ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਇਹਦੇ ਨਾਲ ਐਕਸੀਡੈਂਟ ਵੀ ਬਹੁਤ ਹੋ ਰਹੇ ਆ ਤੇ ਲੋਕੀ ਵੀ ਬਿਮਾਰ ਕਾਫੀ ਹੋ ਰਹੇ ਆ। ਤੇ ਆਪਣੀ ਬਸ ਗਵਰਨਮੈਂਟ ਅੱਗੇ ਵੀ ਇਹੀ ਅਪੀਲ ਹੈ ਵੀ ਰੋਡ ਤੇ ਰਿਫਲੈਕਟਰਸ ਵਗੈਰਾ ਜਿਹੜੇ ਆ ਲਗਾਏ ਜਾਣ, ਠੀਕ ਹੈ। ਜਿਹੜੀ ਡਾਈਵਰਸ਼ਨ ਆ, ਉਹਨਾਂ ਨੂੰ ਬਕਾਇਦਾ ਪੇਂਟ ਕੀਤਾ ਜਾਵੇ। ਜਿਹੜੀਆਂ ਉਹ ਪੇੜ ਪੂੜ ਜਿਹੜੇ ਬਾਹਰ ਨੂੰ ਨਿਕਲੇ ਪਏ ਆ, ਕਟਿੰਗ ਪ੍ਰੋਪਰ ਕਰਕੇ ਵੀ ਜਿਹੜਾ ਲੋਕਾਂ ਨੂੰ ਸੁਵਿਧਾ ਅਸੁਵਿਧਾ ਜਿਹੜੀ ਹੋਣ ਦੀ ਆ, ਉਹ ਨਾ ਹੋਵੇ। ਬਾਕੀ ਪਰਮਾਤਮਾ ਅੱਗੇ ਵੀ ਇਹੀ ਗੁਜ਼ਾਰਿਸ਼ ਹੈ ਵੀ ਛੇਤੀ ਤੋਂ ਛੇਤੀ ਵਰਖਾ ਜਿਹੜਾ ਆ ਹੋ ਜੇ, ਜਿਹਦੇ ਨਾਲ ਥੋੜ੍ਹਾ ਜਿਹਾ ਜਿਹੜਾ ਆ ਧੁੰਦ ਧੰਦ ਜਿਹੜੀ ਘਟ ਜੇ ਤੇ ਲੋਕਾਂ ਨੂੰ ਜਿਹੜਾ ਖਾਂਸੀ ਜ਼ੁਕਾਮ ਹੈ ਤੋਂ ਰਾਹਤ ਮਿਲੇ।